ਬਹੁਤ ਬਹੁਤ ਧੰਨਵਾਦ। ਛੋਟੇ ਸ਼ਬਦ ਤੇ ਆਉਣ ਦੇ ਬਹੁਤ ਹੀ ਧੰਨਵਾਦ ਕੀਤਾ ਜਾਂਦਾ ਹੈ। ਬਾਈ ਸੋਨੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੋ ਤਿੰਨ ਦਿਨਾਂ ਤੋਂ ਗੱਲ ਹੋਣ ਦੇ ਬਾਵਜੂਦ ਵੀ ਵੀਡੀਓ ਪਾਈਆਂ, ਇਹ ਮੁੱਦਾ ਚੱਕਿਆ। ਇਹ ਤੋਂ ਬਾਅਦ ਵੀਰ ਰਜਿੰਦਰ ਸਿੰਘ ਜੀ ਬਾਘਾ ਪੁਰਾਣਾ, ਇਹਨਾਂ ਨੇ ਸਾਰੇ ਇਹ ਕਹਿੰਦੇ ਆ ਜੀ ਕਿ ਸਟੇ ਲਈ ਆ ਜਾਂ ਉਹ ਹੋਇਆ ਰੋਡ 'ਚ ਜਿੰਨੇ ਵੀ ਬਾਘੇ ਪੁਰਾਣੇ ਬੁੱਤ ਲੱਗਿਆ, ਇਹ ਵੀਰ ਦੇ ਲਾਇਆ, ਵੱਡੀ ਦੇਣ ਆ। ਇਹਨਾਂ ਨੇ ਮੁੱਦਾ ਚੱਕਿਆ, ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਬਾ ਦੇਵ ਸਿੰਘ ਜੀ ਸੈਦੋਕਿਆਂ ਵਾਲਿਆਂ ਦਾ, ਭਾਈ ਹਰਪ੍ਰੀਤ ਸਿੰਘ ਜੀ ਸਮਾਧ ਭਾਈ, ਬਹੁਤ ਬਹੁਤ ਧੰਨਵਾਦ। ਐਮਪੀ ਸਾਹਿਬ ਵੱਲੋਂ ਸਪੈਸ਼ਲ ਡਿਊਟੀ ਲਾਈ ਗਈ ਅਤੇ ਆਏ ਵਾਰਸ ਪੰਜਾਬ ਦੀ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਮੁੱਖ ਸੇਵਾਦਾਰ ਅਕਾਲੀ ਦਲ ਵੱਲੋਂ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਕਾਲਾ ਗਾਜੀਆਣਾ ਬਾਈ ਪਹਿਲਾਂ ਵੀ ਨਾਲ ਸੀ, ਪਹਿਲੇ ਦਿਨ ਨੀਂਹ ਪੱਥਰ ਰੱਖਿਆ, ਉਦੋਂ ਵੀ ਨਾਲ ਸੀ, ਹੁਣ ਵੀ ਨਾਲ ਆ। ਧੰਨਵਾਦ ਬਹੁਤ ਬਹੁਤ ਸਾਰਾ। ਬਾਈ ਸਰਪੰਚ ਹੁਣ ਵੀ ਕੁਛ ਕਾਰਨਾਂ ਕਰਕੇ ਆ ਨਹੀਂ ਸਕੇ ਹੋਣੇ, ਉਹਨਾਂ ਦਾ ਵੀ ਧੰਨਵਾਦ। ਸਾਰੇ ਮੈਂਬਰ ਸਾਹਿਬਾਨ ਸਿਕੰਦਰ, ਸਰਬਜੀਤ ਸਿੰਘ ਤੇ ਬਾਸੀ ਵਾਲਾ ਕਾਲਾ ਸਿੰਘ ਜੀ, ਸਾਰੇ ਜਿੰਨੇ ਵੀ ਮੈਂਬਰ ਆ ਪਿੰਡ ਦੇ, ਇਹਨਾਂ ਨੇ ਸਪੈਸ਼ਲ ਮਤਾ ਪਾ ਕੇ ਦਿੱਤਾ ਜੀ ਇੱਥੇ ਲੱਗਣਾ ਚਾਹੀਦਾ, ਪਿੰਡ ਨੂੰ ਕੋਈ ਇਤਰਾਜ਼ ਨਹੀਂ। ਪਰ ਫਿਰ ਵੀ ਇਹ ਗੱਲਾਂ ਕਰਕੇ ਕੁਝ ਬੰਦਿਆਂ ਨੇ ਘਿਨਾਉਣੀ ਕਰਤੂਤ ਕੀਤੀ, ਉਹ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਆ। ਜੋ ਵੀ ਸੰਗਤਾਂ ਫੈਸਲਾ ਕਰਨਗੀਆਂ ਉਹ ਸਿਰ ਮੱਥੇ ਪ੍ਰਵਾਨ ਆ ਜੀ। ਬਾਕੀ ਸਾਨੂੰ ਇਨਸਾਫ ਚਾਹੀਦਾ ਜੀ। ਬਾਬੇ ਦੀ ਯਾਦਗਾਰ ਲਾਉਣੀ ਆ ਜੀ, ਉਹ ਲਾਉਣੀ ਆ, ਪਰ ਪਹਿਲਾਂ ਜੋ ਢਾਇਆ ਇਹਦਾ ਇਨਸਾਫ ਸਾਨੂੰ ਚਾਹੀਦਾ, ਸੰਗਤਾਂ ਦੇ ਮੂਹਰੇ ਹੋਣਾ ਚਾਹੀਦਾ। ਮੇਨ ਧੰਨਵਾਦ ਬਾਬਾ ਜਸਵਿੰਦਰ ਸਿੰਘ ਜੀ ਸਰਸਾ ਜਥੇਦਾਰ, ਉਹਨਾਂ ਦੀ ਪ੍ਰਧਾਨ ਸਾਹਿਬ ਨਾਲ ਗੱਲ ਹੋ ਗਈ ਆ। ਇਹ ਸੰਗਤਾਂ ਦੇ ਪ੍ਰਭਾਵ ਨਾਲ ਬਾਈ ਸੋਨੀ, ਬਾਈ ਰਜਿੰਦਰ, ਬਾਬਾ ਦੇਵ ਜੀ, ਹਰਪ੍ਰੀਤ ਸਮਾਲ ਜੀ, ਇਹਨਾਂ ਦੇ ਸਾਰੇ ਹੋਰ ਜਥੇ ਬਾਈ ਜਸਵਿੰਦਰ ਸਿੰਘ ਜੀ ਹਰੀਏ ਵਾਲਾ ਉਹ ਵੀ ਪਹੁੰਚ ਰਹੇ ਆ। ਜਥੇਦਾਰ ਗਗੜਾ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਤਰਨਾ ਦਲ, ਸਾਰੇ ਜਿੰਨੇ ਵੀ ਪਹੁੰਚੇ ਆ, ਬਹੁਤ ਬਹੁਤ ਧੰਨਵਾਦ। ਜਸਵਿੰਦਰ ਸਿੰਘ ਜੀ ਜਥੇਦਾਰ ਸਰਸਾ, ਉਹਨਾਂ ਦੀ ਮੇਨ ਗੱਲ ਪ੍ਰਧਾਨ ਸਾਹਿਬ ਨਾਲ ਹੋ ਚੁੱਕੀ ਆ। ਇਹ ਦੋ ਦਿਨਾਂ 'ਚ ਫੈਸਲਾ ਹੋ ਜਾਣਾ ਜੀ। ਜੋ ਵੀ ਉਹ ਕਰਨਗੇ ਸੰਗਤ ਨੂੰ ਸਿਰ ਮੱਥੇ ਪ੍ਰਵਾਨ ਆ। ਬਾਕੀ ਤਰਨਾ ਦਲ ਨੇ ਪੂਰੀ ਜ਼ਿੰਮੇਵਾਰੀ ਲਈ ਆ ਜੀ। ਇਹ ਜਥੇਬੰਦੀਆਂ ਦਾ ਪ੍ਰਭਾਵ ਆ ਬਾਈ ਸੋਨੀ ਦਾ, ਬਾਈ ਰਜਿੰਦਰ ਦਾ, ਬਾਈ ਜਥੇਦਾਰ ਦੇਵ ਸਿੰਘ ਜੀ ਦਾ, ਬਹੁਤ ਬਹੁਤ ਧੰਨਵਾਦ। ਸਪੈਸ਼ਲ ਧੰਨਵਾਦ ਛੋਟੇ ਜਿਹੇ ਸੱਦੇ ਤੇ ਵੀਰ ਰਾਜੂ ਸਿੰਘ Fikarmand media ਪੱਤੂ ਵੀਰਾ ਤੋਂ ਬਹੁਤ ਇੱਕ ਕਾਲ ਤੇ ਬਹੁਤ ਛੇਤੀ ਪਹੁੰਚੇ, ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ ਲੱਖ ਵਾਰ ਧੰਨਵਾਦ ਜੀ। ਵਾਹਿਗੁਰੂ ਜੀ ਕਾ।